हाँ जी सर। ਬੱਚੇ ਫੜਾ ਦਿਓ। ਹਾਂਜੀ, ਮਾਂ ਨੂੰ।
इसकी कितने बजे मिले यार?
रात को नौ दस बजे के।
नौ दस बजे के करीब।
यहाँ आते आते बारह बजे गए।
यहाँ आते आते बारह बज गए थे।
कहाँ से मिला है?
ये मिला कपूरथला पिंड।
आ, आपका आपका नाम जी?
पूनम देवी।
अच्छा, कहाँ से आप आए थे और कहाँ जाना था आपको?
सिवान जिले से आए थे।
अच्छा, तो जब बच्चा हुआ ये अगवा तो क्या सो रहे थे आप?
हाँ, मेरा आँख झप गया, बच्चा उठ गया, पर इन सर लोग को करते मेरा बच्चा मिल गया।
थोड़ा आँख लग गया था सर। बहुत सर जितेंद्र सिंह सर के पूरा टीम का बहुत बहुत है, इनके जैसे काम करने का ऐसे ही अवसर चाहिए, इनके जैसे पूरा टीम ऐसे ही होना चाहिए।
बहुत मेहनत की है। चाहिए।
रात को दो बजे से रात को बारह बजे तक यहाँ हम लोग आए हैं, एक कप चाय भी नहीं पिए हैं साथ में रह के।
बहुत सहयोग रहा सर, सभी टीम का बहुत सहयोग रहा।
सर के पूरा टीम साथ में लगे हुए थे। बहुत बहुत ऐसा तो होना चाहिए।
जी जी, आपका क्या नाम है?
उपेंद्र पटेल।
आप कहाँ से आए थे, कहाँ जा रहे
सिवान जो सिवान जंक्शन से चढ़े थे लोहित एक्सप्रेस में, यहाँ ludhiana हम लोग उतर गए। जाना था कुहाड़े, वहाँ मैं ड्यूटी करता हूँ। रात के कारण मैं वहाँ यहाँ रुक गया था।
तो अभी आप मतलब खुश हैं बच्चा मिल आपके कितने बच्चे हैं परिवार में?
बहुत खुश हूँ। बस एक ही है, पहला बच्चा है मेरा।
ठीक है।
बस।
ਸ਼ਕਲ ਦਿਖਣੀ ਚਾਹੀਦੀ ਹੈ।
ਸਾਹਿਬ ਆ ਰਹੇ।
ਮੁੰਨੀ ਦੀ ਅੱਖਾਂ ਦੇ
ਬਹੁਤ ਖਤਰਨਾਕ ਹੈ।
ਮੈਂ ਦੇਖ ਲਿਆ, ਕਮਿਸ਼ਨਰ ਸਾਹਿਬ ਕੋਈ ਵੀ ਲੇਡੀਜ਼ ਵੜਦੇ ਨਾ, ਉਹਦਾ ਨਵਾਂ ਨਾਮ ਦਿੰਦੇ ਆ।
ਹਸੀਨਾ।
ਕਿਸੇ ਨੂੰ ਡਾਕੂ ਹਸੀਨਾ, ਕਿਸੇ ਨੂੰ
ਮੁੰਨੀ।
ਔਰ ਉਹਨਾਂ ਨੇ ਐਸ ਕਾਂਡ, ਸੀਐਮਐਸ ਕਾਂਡ ਤੋਂ ਬਾਅਦ ਉਹਨਾਂ ਨੇ ਇੱਕ ਪਾਰਟਿਕੂਲਰ ਆਪਣੀ ਪ੍ਰੈਸ ਦੇ ਵਿੱਚ ਸਭ ਥੋੜੇ ਜਾਣਗੇ।
ਨਾਂ ਨਹੀਂ ਲੈ ਸਕਦੇ ਅਸੀਂ।
ਹੁਣ ਪਿੱਛੇ ਆਦਮੀ ਦੀ ਫੋਟੋ ਨਾਮ ਕਰੀ ਜਾਂਦਾ।
ਹਾਂਜੀ ਬੇਟਾ, ਸਰ ਨੇ ਆਣਾ ਨਹੀਂ ਜੀ? ਆ ਰਹੇ ਆ, ਤੁਸੀਂ ਆਣ ਨਹੀਂ ਦਿੰਦੇ।
ਤੁਸੀਂ ਆਣ ਨਹੀਂ
ਮੈਂ ਬੁਲਾਣਾ ਮੈਂ ਬੁਲਾਣਾ।
ਹਾਂਜੀ।
ਸਰ, ਮਾੜੀ ਜਾਣਕਾਰੀ ਦੇ ਦਿਓ।
ਸਰ, ਇਹ ਕਿੱਥੋਂ ਪਕੜੇ ਆ?
ਜੀ।
ਇਹ ਕਪੂਰਥਲੇ ਤੋਂ ਫੜੇ ਆ ਜੀ।
ਸਰ, ਕਿੰਨੇ ਘੰਟੇ 'ਚ ਬਰਾਮਦ ਕਰ ਲਿਆ ਬੱਚਾ?
ਕਰੀਬ ਉੱਨੀ ਘੰਟਿਆਂ।
ਸਰ, ਇਹ
ਇਹ ਸਰ ਮੂਲ ਰੂਪ ਤੋਂ ਕਿੱਥੇ ਦੇ ਰਹਿਣ ਵਾਲੇ ਆ?
ਮੂਲ ਰੂਪ ਤੋਂ ਬਿਹਾਰ ਦੇ ਰਹਿਣ ਵਾਲੇ ਆ, ਪਿਛਲੇ ਦਸ ਸਾਲਾਂ ਤੋਂ ਕਪੂਰ ਇਹ ਤਫਤੀਸ਼ ਜਾਰੀ ਹੈ, ਜੇ ਤਾਂ ਬਹੁਤ ਸ਼ੁਰੂਆਤੀ ਅ, ਉਸ 'ਚ ਹੈ।
ਬਾਰੇ ਵੀ ਅੱਗੇ ਵੀ
ਸਰ, ਇਹ ਕੰਮ ਕੀ ਕਰਦਾ?
ਇਹ ਰਾਜ ਮਿਸਤਰੀ ਦਾ ਹੈਲਪਰ ਹੈ।
ਠੀਕ।
ਆਏ ਐਸਐਚਓ ਸਾਹਿਬ।
ਸਹੀ ਸਲਾਮਤ ਬਰਾਮਦ ਕਰ ਲਿਆ?
ਹਾਂਜੀ ਸਰ, ਪੂਰੀ ਕਰ ਲਿਆ। ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਸਵੇਰੇ ਸਵੇਰੇ ਨਾ, ਰਾਤ ਦੌਰਾਨੇ ਨਾਈਟ, ਇੱਕ ਬੱਚਾ ਨਾ ਤਿੰਨ ਮਹੀਨੇ ਜਿਹਦੀ ਉਮਰ ਸੀ, ਉਹਦੇ ਮਾਪੇ ਬਿਹਾਰ ਤੋਂ ਆਏ ਸੀ ludhiana railway station ਤੇ ਉਹਨਾਂ ਨੇ ਜਾਣਾ ਸੀ ਮਲੇਰਕੋਟਲੇ, ਲੇਕਿਨ ਜ਼ਿਆਦਾ ਰਾਤ ਹੋਣ ਕਰਕੇ ਉਹ ਇੱਥੇ ਹੀ ਸੌ ਗਏ ਸਟੇਸ਼ਨ ਤੇ ਹੀ। ਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਬਹੁਤ ਜ਼ਿਆਦਾ ਥੱਕ ਗਏ ਸੀ, ਇਸ ਕਰਕੇ ਬੱਚਾ ਉਹਨਾਂ ਨੇ ਅ, ਨਾਲ ਹੀ ਪਾਤਾ। ਜੋ ਇਹ ਵੀ ਇਹ ਜਿਹੜਾ ਚੋਰ ਸੀ, ਜਿਹਨੇ ਚੋਰੀ ਕੀਤਾ ਸੀ ਬੱਚਾ, ਉਹ ਵੀ ਉਹਨੇ ਦੇਖਿਆ ਕਿ ਬੱਚਾ ਹੀ ਲ- ਲਵਾਰਿਸ ਹਾਲਤ 'ਚ ਪਿਆ, ਮਾਂ-ਬਾਪ ਦੋਨੋਂ ਹੀ ਭੂਖ ਨੀਂਦ ਸੁੱਤੇ ਪਏ ਸੀ। ਤੇ ਉਸ ਤੋਂ ਬਾਅਦ ਅਸੀਂ ਮੁਕੱਦਮਾ ਦਰਜ ਕੀਤਾ ਤੇ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਤੇ ਇੱਕ ਟੀਮ ਜਿਹਨੂੰ ਐਸਐਚਓ ਜਤਿੰਦਰ ਸਿੰਘ ਜੀ ਮੇਰੇ ਸੱਜੇ ਪਾਸੇ ਬੈਠੇ ਨੇ ਤੇ ਆਰਪੀਐਫ ਦੇ ਪੋਸਟ ਕਮਾਂਡਰ ਜੀ ਸ਼ੈਲੇਸ਼ ਜੀ, ਇੱਕ ਟੀਮ ਨੂੰ ਇਹ ਲੀਡ ਕਰ ਰਹੇ ਸੀ ਦੋਨੋਂ। ਤੇ ਕੁਦਰਤੀ ਹੈ ਕਿ ਵੀ ਪਹਿਲਾਂ ਜਦੋਂ ਅਸੀਂ ਸੀਸੀਟੀਵੀ ਖੰਗਾਲੇ, ਉਦੋਂ ਪਤਾ ਲੱਗਾ ਕਿ ਵੀ ਕਲੀਅਰ ਨਹੀਂ ਹੋ ਰਿਹਾ ਸਾਨੂੰ ਕਿ ਵੀ ਕਿਸ ਪਾਸੇ ਹੈ, ਕਿਉਂਕਿ ਸਟੇਸ਼ਨ ਦੀ ਉਸਾਰੀ ਚੱਲ ਰਹੀ ਹੈ, ਕੰਸਟਰਕਸ਼ਨ ਹੋਣ ਕਰਕੇ ਜਗ੍ਹਾ ਜਗ੍ਹਾ ਤੋਂ ਕੈਮਰੇ ਵੀ ਮਾੜੇ ਜਿਹੇ ਹਿੱਲੇ ਹੋਏ ਹੈ। ਤੇ ਫਿਰ ਪਤਾ ਲੱਗਾ, ਆਟੋ ਵਾਲਿਆਂ ਨੂੰ ਬੁਲਾਇਆ ਕਿ ਵੀ ਇੱਥੋਂ ਕਿਵੇਂ, ਆਟੋ ਵਾਲਿਆਂ ਨੇ ਦੱਸਿਆ ਕਿ ਜੀ ਅਸੀਂ ਹਾਂ। ਦੂਸਰੇ ਨੰਬਰ ਆਫ ਸਸਪੈਕਟਸ ਜ਼ਿਆਦਾ ਸੀ, ਕਿਉਂਕਿ ਚਾਰ ਤੋਂ ਪੰਜ ਲੱਖ ਬੰਦਾ ਡੇਲੀ ਲੁਧਿਆਣੇ ਸਟੇਸ਼ਨ ਤੇ ਆਉਂਦਾ ਹੈ, ਜਿਨ੍ਹਾਂ 'ਚ ਇੱਕ ਲੱਖ ਸਵਾਰੀ ਹੁੰਦੀ ਹੈ, ਕਰੀਬ ਤਿੰਨ ਤੋਂ ਚਾਰ ਲੱਖ ਬੰਦਾ ਉਹਨਾਂ ਨੂੰ ਛੱਡਣ ਜਾਂ ਲੈਣ ਆਉਂਦਾ ਹੈ। ਇਸ ਕਰਕੇ ਬਹੁਤ ਸਾਰੇ ਲੋਕਾਂ ਕੋਲ ਬੱਚੇ ਸੀ, ਬਹੁਤ ਛੋਟੇ ਛੋਟੇ ਬੱਚੇ ਜਿਹੜੇ ਗੋਦੀ 'ਚ ਹੁੰਦੇ ਆ। ਇਸ ਕਰਕੇ ਬਹੁਤ ਪ੍ਰੋਬਲਮ ਆ ਰਹੀ ਸੀ ਕਿ ਸ਼ੱਕ ਕਿਸ 'ਤੇ ਕਰੀਏ ਤੇ ਕਿਹਨੂੰ ਛੱਡੀਏ, ਕਿਹਨੂੰ ਚੈੱਕ ਕਰੀਏ। ਇਹ ਬੜੀ ਪ੍ਰੋਬਲਮ ਆ ਰਹੀ ਸੀ।
ਤੇ ਸਰ, ਇਹ ਬੱਚਾ ਜਿਹੜਾ ਇਹਨਾਂ ਨੇ ਚੁਰਾ ਕੇ ਉਰੇ ਦੀ ਲੈ ਕੇ ਗਏ ਨੇ, ਕਿਸ ਨੀਅਤ ਨਾਲ ਲੈ ਕੇ ਗਏ ਨੇ ਔਰ ਅੱਗੇ ਇਹਨਾਂ ਨੇ ਕੀ ਕਰਨਾ ਸੀ?
ਦੇਖੋ, ਹਜੇ ਤਾਂ ਬਹੁਤ ਸ਼ੁਰੂਆਤੀ ਜਾਂਚ ਹੈ, ਹੁਣ ਤਾਂ ਰਾਤ ਤਾਂ ਇਹ ਗ੍ਰਿਫਤਾਰੀ ਕੀਤੀ ਹੈ ਤੇ ਇਹਨਾਂ ਦੇ ਵੈਸੇ ਆਪਣੇ ਵੀ ਦੋ ਬੱਚੇ ਹੈ, ਇਹਨਾਂ ਦੇ ਦੱਸਣ ਮੁਤਾਬਕ ਇੱਕ ਬੇਟਾ ਇੱਕ ਬੇਟੀ ਹੈ।
ਜੀ, ਤੇ ਕਰਨਾ ਕੀ ਸਰ ਬੱਚੇ ਦਾ ਕਰਨਾ ਕੀ ਸੀ ਬੱਚੇ ਦਾ?
ਕਿੰਨੇ ਗ੍ਰਿਫਤਾਰ ਕੀਤੇ ਜੀ?
ਗ੍ਰਿਫਤਾਰ ਦੋ ਕੀਤੇ ਹੈ, ਦੋਨੋਂ ਹਸਬੈਂਡ ਵਾਈਫ ਆ ਆਪਸ 'ਚ ਇਹਨਾਂ ਦਾ ਰਿਲੇਸ਼ਨ। ਤੇ ਜਤਿੰਦਰ ਨਾਂ ਹੈ ਉਹਦਾ, ਛੋਟਾ ਨਾਂ ਪ੍ਰਦੇਸੀ ਹੈ ਜਿਹੜਾ
ਕਿੱਥੋਂ ਦਾ ਰਹਿਣ ਵਾਲਾ ਹੈ?
ਪ੍ਰਵਾਸੀ ਨੇ?
ਰਹਿਣ ਵਾਲਾ ਤਾਂ ਪ- ਨਹੀਂ ਨਹੀਂ ਪ੍ਰਵਾਸੀ ਹੈ ਜੀ, ਬਿਹਾਰ ਦੇ ਰਹਿਣ ਵਾਲੇ ਆ ਦੋਨੋਂ।
ਪੰਜਾਬੀ ਨੇ?
ਪਿਛਲੇ ਦਸ ਸਾਲਾਂ ਤੋਂ ਕਪੂਰਥਲੇ ਹੀ ਰਹਿੰਦੇ ਸੀ।
ਸਰ, ਇਹ ਲੁਧਿਆਣੇ ਸਟੇਸ਼ਨ ਤੇ ਕਿਵੇਂ ਪਹੁੰਚੇ?
ਲੁਧਿਆਣੇ ਇਹ ਦੱਸਦੇ ਆ ਕਿ ਵੀ ਅਸੀਂ ਆ ਰਹੇ ਸੀ, ਅਸੀਂ ਸ਼ਾਪਿੰਗ ਕਰਨੀ ਸੀ ਲੁਧਿਆਣੇ, ਬੈਗ ਬੂਗ ਇਹਨਾਂ ਨੇ ਵਾਪਸ ਛਠ ਪੂਜਾ ਕਰਕੇ ਇਹਨਾਂ ਨੇ ਬਿਹਾਰ ਵਾਪਸ ਜਾਣਾ ਸੀ। ਉਹ ਕਹਿੰਦੇ ਜੀ ਅਸੀਂ ਬੈਗ ਬੈਗ ਕਰਕੇ ਆਏ ਤੇ ਸਾਨੂੰ ਬੱਚਾ ਸੁੱਤਾ ਮਿਲਿਆ।
ਇਹ ਬੱਚੇ ਨੂੰ ਸਰ ਜੇ ਬੈਗ 'ਚ ਬੈਗ 'ਚ ਪਾ ਕੇ ਲਗਾਈ ਜਾਂ ਹੱਥ 'ਚ ਇਹਨਾਂ ਨੇ ਪਕੜ ਕੇ?
ਨਹੀਂ, ਹੱਥ 'ਚ ਗੋਦੀ 'ਚ ਲੈ ਕੇ ਗਏ। ਸੀਸੀਟੀਵੀ ਫੁਟੇਜ ਅਸੀਂ ਬਹੁਤ ਚੈੱਕ ਕੀਤੇ। ਇੱਥੋਂ ਹੋਏ ਬੱਸ ਸਟੈਂਡ ਲੁਧਿਆਣੇ ਗਏ ਤੇ ਉਸ ਤੋਂ ਬਾਅਦ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ, ਕੋਈ ਰਾਤ ਨੂੰ ਬੱਸ ਨਹੀਂ ਸੀ ਜਾਣ ਵਾਲੀ, ਤੇ ਫਿਰ ਇਹ ਪੁਲਿਸ ਤੋਂ ਬਚਣ ਦੇ ਮਾਰੇ ਉੱਥੋਂ ਜਲੰਧਰ ਬਾਈਪਾਸ ਆ ਗਏ ਲੁਧਿਆਣੇ 'ਚ, ਤੇ ਉੱਥੋਂ ਇਹਨਾਂ ਨੇ ਬੱਸ ਫੜੀ ਜਲੰਧਰ ਦੀ। ਜਲੰਧਰ ਤੋਂ ਫਿਰ ਇੱਕ ਬੱਸ ਹੋਰ ਚੇਂਜ ਕੀਤੀ ਕਪੂਰਥਲੇ ਲਈ।
ਜੀ ਸਰ, ਬੱਚਾ ਫਿਰ ਇਹਨਾਂ ਨੇ ਅਗਵਾ ਕਿਉਂ ਕੀਤਾ ਜੇ ਬੱਚੇ
ਕੋਈ ਗੈਂਗ ਤਾਂ ਨਹੀਂ ਸਰ ਇਹਨਾਂ ਦਾ?
ਸਰ, ਇਹ ਤਫਤੀਸ਼ ਹਜੇ ਤਾਂ ਬਹੁਤ ਸ਼ੁਰੂਆਤੀ ਤਫਤੀਸ਼ ਹੋਈ ਹੈ, ਰਾਤ ਹੀ ਗ੍ਰਿਫਤਾਰ ਕੀਤੇ। ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਕਰਾਂਗੇ ਤੇ ਅਗਲੀ ਜੋ ਜੋ ਡਿਵੈਲਪਮੈਂਟ ਹੋਊਗੀ ਉਹ ਆਪ ਜੀ ਨੂੰ ਦੱਸਾਂਗੇ।
ਕੋਈ ਗ੍ਰੋਥ ਕ੍ਰਿਮੀਨਲ ਰਿਕਾਰਡ
ਕ੍ਰਿਮੀਨਲ ਕੋਡ ਹੈਗਾ ਜੀ? ਕ੍ਰਿਮੀਨਲ ਕੋਡ ਵੀ ਹੈਗਾ ਕੋਈ ਪਹਿਲਾਂ?
ਨਹੀਂ, ਹਜੇ ਤਾਂ ਰਾਤ ਹੀ ਗ੍ਰਿਫਤਾਰ ਕੀਤੇ, ਹਜੇ ਤਾਂ ਪ੍ਰੋਪਰ ਪੁੱਛ ਤੇ ਮੈਂ ਪੁੱਛਗਿੱਛ ਹੋਈ ਨਹੀਂ।
ਸਰ, ਇਹ ਕਾਰਨ ਕੀ ਸੀ ਇੰਨੀਆਂ ਬੱਸਾਂ ਬਦਲਣ ਦਾ? ਕਿ ਇਹਨਾਂ ਦਾ ਪਲਾਨ ਹੀ ਪਹਿਲਾਂ
ਨਹੀਂ, ਇਹ ਚੁਸਤ ਤੇ ਸ਼ਾਤਰ ਕਿਸਮ ਦੇ ਆ, ਹਰ ਵਾਰੀ ਆਪਣਾ ਅ, ਨਾਮ ਵੀ ਬਦਲਦੇ ਪਏ ਆ। ਜਿਵੇਂ ਹਰ ਵਾਰੀ ਆਪਣਾ ਬਿਆਨ ਬਦਲ ਲੈਂਦੇ ਆ। ਪਹਿਲਾਂ ਉਹਨੇ ਆਪਣਾ ਨਾਂ ਦੱਸਿਆ ਸੋਨੀਆ, ਤੇ ਦੂਸਰੀ ਵਾਰੀ ਜਦੋਂ ਪੁੱਛਿਆ ਕਿ ਤੇਰਾ ਕੀ ਨਾਂ, ਫਿਰ ਕਹਿੰਦੀ ਮੇਰਾ ਨਾਮ ਪੂਨਮ ਹੈ। ਤੇ ਕਾਫੀ ਚੁਸਤ ਤੇ ਚਲਾਕ ਹੈ, ਸ਼ਾਤਰ ਕਿਸਮ ਦੇ ਉਹ ਹੈ। ਹੁਣ ਪਤਾ ਲੱਗੂਗਾ।
ਲੱਗਦਾ ਕਿ
pati patni ਹੈ ਸਰ?
ਆਪਸ pati patni.
ਸਰ ਸਰ ਬੱਚਾ ਵੇਚਣ ਦੀ ਵੀ ਕਿਹਾ ਜਾ ਰਿਹਾ ਸੀ।
ਹੁਣ ਤਾਂ ਸਾਰੇ ਹੀ ਸਾਡੇ ਵੱਲੋਂ ਆਪਸ਼ਨ ਸਾਰੀਆਂ ਖੁੱਲੀਆਂ ਹੈ, ਅ, ਜੋ ਵੀ ਹੋਊਗਾ ਆਪ ਜੀ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਸਰ, ਕਿੰਨੀ ਕੁ ਮੁਸ਼ਕਲ ਆਈ, ਕਿੰਨੇ ਕੁ ਸੀਸੀਟੀਵੀ ਕੈਮਰੇ ਖੰਗਾਲਣੇ ਪਏ?
ਸਰ, ਸਾਨੂੰ ਅਸੀਂ ਬਹੁਤ ਧੰਨਵਾਦ ਵੀ ਕਰਨਾ ਚਾਹਾਂਗੇ ਅ, ਇੱਕ ਸਾਡੇ ਆਟੋ ਵਾਲੇ, ਸਾਡੇ ਜਿਹੜੇ Ludhiana railway station auto union ਹੈ, ਇਹਨਾਂ ਦਾ ਇਹਨਾਂ ਦਾ ਪੰਜਾਬ ਰੋਡਵੇਜ ludhiana ਸਟੇਸ਼ਨ ਜਿਹੜੇ ਡਿਪੂ ਇੰਚਾਰਜ ਹੈ, ਉਹਨਾਂ ਨੇ ਸਾਨੂੰ ਬਹੁਤ ਮਦਦ ਕੀਤੀ, ਸੀਸੀਟੀਵੀ ਫੁਟੇਜ ਚੈੱਕ ਕਰਾਏ। ਉਸ ਤੋਂ ਬਾਅਦ ਜਲੰਧਰ ਬੱਸ ਅੱਡੇ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ। ਸਾਨੂੰ ਟੈਕਨੀਕਲ ਕਮਿਸ਼ਨਰੇਟ ਤੋਂ ਸਾਨੂੰ ਬਹੁਤ ਸਾਥ ਮਿਲਿਆ ਸੀਪੀ ਸਾਹਿਬ ਦਾ, ਉਹਨਾਂ ਦੇ ਉਹਦੇ ਨਾਲ ਸਾਨੂੰ ਜੋ ਜੋ ਪ੍ਰੋਬਲਮ ਆਈ ਅਸੀਂ ਨਾਲ ਦੀ ਨਾਲ ਸ਼ੇਅਰ ਕਰਦੇ ਸੀ। ਸਾਡੇ ਏ ਆਈ ਜੀ ਸਾਹਿਬ ਹੈ ਸ਼੍ਰੀ ਏ ਪੀ ਐਸ ਘੁੰਮਣ ਜੀ, ਉਹ ਲਗਾਤਾਰ ਸਾਨੂੰ ਮੋਨੀਟਰ ਕਰ ਰਹੇ ਸੀ। ਸਾਡੇ ਸਪੈਸ਼ਲ ਡੀ ਜੀ ਪੀ ਸਾਹਿਬ ਮੈਡਮ ਸ਼ਸ਼ੀ ਪ੍ਰਭਾ ਦਵੇਦੀ ਜੀ, ਉਹ ਹਰ ਹਰ ਉਸ ਤੋਂ ਨਾਲ ਦੀ ਨਾਲ ਹੀ ਸਾਨੂੰ ਐਕਟੀਵਿਟੀ ਤੇ ਸਾਡੀ ਪ੍ਰੋਗਰੈਸ ਤੇ ਨਿਗਾਹ ਰੱਖ ਰਹੇ ਸੀ, ਸਾਨੂੰ ਗਾਈਡ ਕਰ ਰਹੇ ਸੀ ਵਾਰੀ ਵਾਰੀ, ਤੇ ਹੁਣ ਕਪੂਰਥਲੇ ਸਾਨੂੰ ਸਫਲਤਾ ਹਾਸਿਲ ਹੋਈ ਹੈ।
ਸਰ, ਕਿੰਨੇ ਕੁ ਘੰਟੇ ਲੱਗ ਸਰ ਰਿਕਵਰੀ ਹੋ ਚੁੱਕੀ ਹੈ ਬੱਚੇ ਦੀ?
ਬੱਚਾ ਸਵੇਰੇ ਚੋਰੀ ਹੋਇਆ ਸੀ, ਰਾਤ ਨੂੰ ਅਸੀਂ ਰਿਕਵਰ ਕਰ ਲਿਆ ਸੀ, ਕਰੀਬ ਕਰੀਬ ਉੱਨੀ ਘੰਟੇ।
ਅੱਛਾ।
Thank you sir.
Media ਦੇ ਵੀ ਬੜੇ ਧੰਨਵਾਦੀ ਹੋਵਾਂਗੇ ਜਿਨ੍ਹਾਂ ਨੇ ਇਸ ਨਿਊਜ਼ ਨੂੰ ਪੋਜ਼ਿਟਿਵ ਵੇ ਨਾਲ ਚਲਾਇਆ। ਜਿਹਦੇ ਅਸੀਂ ਜਿੱਥੇ ਜਿੱਥੇ ਗਏ, ਆਪ ਜੀ ਦੀ ਨਿਊਜ਼ ਕਰਕੇ ਸਾਨੂੰ ਬੜਾ ਲੋਕਾਂ ਨੇ ਸਾਥ ਦਿੱਤਾ ਤੇ ਬਹੁਤ ਧੰਨਵਾਦੀ ਅਸੀਂ ਆਪ ਆਪ।